ਅਪ੍ਰੈਲ ਸੋਲਾਂ ਸੌ ਇੱਕੀ ਈਸਵੀ, ਜੋ ਕਿ ਪੰਜ ਵਿਸਾਖ ਸੋਲਾਂ ਸੌ ਅਠੱਤਰ ਬਿਕਰਮੀ ਸੰਮਤ ਬਣਦਾ ਹੈ, ਦਾ ਅੰਮ੍ਰਿਤ ਵੇਲਾ ਵਿਸਾਖ ਦੀ ਰੁੱਤ ਵਿੱਚ ਚੜ੍ਹਦੇ ਸੂਰਜ ਦੀ ਪਹਿਲੀ ਕਿਰਨ ਨੇ ਜਦੋਂ ਅੰਮ੍ਰਿਤ ਸਰੋਵਰ ਦੇ ਜਲ ਨੂੰ ਛੂਹਿਆ, ਸ੍ਰੀ ਹਰਿਮੰਦਰ ਸਾਹਿਬ ਵਿਖੇ ਆਸਾ ਦੀ ਵਾਰ ਦੇ ਅੰਤਮ ਛੰਦ ਪੂਰਨ ਹੋਏ। ਗੁਰੂ ਕੇ ਮਹਿਲ ਤੋਂ ਸੁਨੇਹਾ ਆਇਆ ਕਿ ਦਲ ਭੰਜਨ ਗੁਰੂ ਛਠਮ ਪੀਰ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਘਰ ਮਾਤਾ ਨਾਨਕੀ ਜੀ ਦੀ ਕੁੱਖੋਂ ਇੱਕ ਨੂਰਾਨੀ ਬਾਲਕ ਦਾ ਜਨਮ ਹੋਇਆ ਹੈ। ਸਭ ਤੋਂ ਛੋਟੇ ਪੁੱਤਰ ਦੇ ਆਉਣ ਤੇ ਮੀਰੀ ਪੀਰੀ ਦੇ ਮਾਲਕ ਚੱਲ ਪਏ ਆਪਣੇ ਮਹਿਲ ਵੱਲ, ਉਸ ਅਗੰਮੀ ਰੂਹ ਦੇ ਦਰਸ਼ਨ ਕਰਨ। ਜਦ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਨੇ ਬਾਲਕ ਦੇ ਚਿਹਰੇ ਵੱਲ ਵੇਖਿਆ ਤਾਂ ਅੱਖਾਂ ਚਮਕਦੀਆਂ ਤੇ ਝੁਕ ਕੇ ਨਮਸਕਾਰ ਕੀਤੀ। ਭਾਈ ਬਿਧੀ ਚੰਦ ਜੀ ਇਹ ਸਭ ਵੇਖ ਕੇ ਹੈਰਾਨ ਹੋਏ ਤੇ ਕਾਰਨ ਪੁੱਛਿਆ ਇਸ ਤਰ੍ਹਾਂ ਝੁਕ ਕੇ ਕੀਤੀ ਨਮਸਕਾਰ ਦਾ। ਅੱਗੋਂ ਸੁਣ ਕੇ ਪਾਤਸ਼ਾਹ ਬਚਨ ਕੀਤੇ, ਇਹ ਬਾਲਕ ਧਰਮ ਦੀ ਢਾਲ ਤੇ ਤਿਆਗ ਦੀ ਮੂਰਤ ਬਣੇਗਾ ਤੇ ਇਸ ਦਾ ਨਾਂ ਹੋਵੇਗਾ ਤਿਆਗ ਮੱਲ। ਇਸ ਤਰ੍ਹਾਂ ਬਾਅਦ ਵਿੱਚ ਬਾਬਾ ਤਿਆਗ ਮੱਲ ਜੀ ਨੇ ਆਪਣੇ ਵੱਡੇ ਭਰਾ ਬਾਬਾ ਗੁਰਦਿੱਤਾ ਜੀ, ਬਾਬਾ ਅਨੀ ਰਾਏ ਜੀ, ਬਾਬਾ ਅਟੱਲ ਰਾਏ ਜੀ, ਬਾਬਾ ਸੂਰਜ ਮੱਲ ਜੀ ਤੇ ਭੈਣ ਵੀਰੋ ਜੀ ਨਾਲ ਲਗਭਗ ਛੇ ਸਾਲ ਤੱਕ ਸ਼੍ਰੀ ਅੰਮ੍ਰਿਤਸਰ ਸਾਹਿਬ ਵਿਖੇ ਆਪਣਾ ਬਚਪਨ ਗੁਜ਼ਾਰਿਆ। ਭਾਈ ਗੁਰਦਾਸ ਜੀ ਨੇ ਉਹਨਾਂ ਨੂੰ ਭਾਸ਼ਾਈ, ਕਾਵਿ ਤੇ ਗੁਰਮਤਿ ਵਿੱਦਿਆ ਦਾ ਗਿਆਨ ਦਿੱਤਾ। ਭਾਈ ਬਿਧੀ ਚੰਦ ਜੀ ਨੇ ਘੋੜਸਵਾਰੀ ਅਤੇ ਬਾਬਾ।